ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਜੀ ਇੱਕ ਨਿੱਕੀ ਉਮਰ, ਉਮਰ ਹੈ ਕਰੀਬ ਬਾਰਾਂ ਸਾਲ, ਸਹਿਜਵੀਰ ਸਿੰਘ, ਪਿੰਡ ਬਾਬਰਪੁਰ, ਜਿਨ੍ਹਾਂ ਨੂੰ ਮੈਂ ਕਹਿੰਦਾ ਆਪਣੇ ਪੂਰੇ ਬਚਪਨ ਦੇ ਵਿੱਚ ਹੀ ਜਿਹੜਾ ਘੋੜੀਆਂ ਦਾ ਪੂਰਾ ਸ਼ੌਂਕ ਆ, ਤੁਸੀਂ ਵੇਖ ਹੀ ਸਕਦੇ ਹੋ। ਇਹ ਬਾਰਾਂ ਸਾਲ ਦੀ ਉਮਰ ਦੇ ਵਿੱਚ ਇਹ ਜਿਹੜਾ ਲੜਕਾ ਇਹ ਆਪਣਾ ਜਿਹੜਾ ਘੋੜੀ ਆ, ਇਹ ਉਹਦਾ ਸ਼ੌਂਕ ਆ, ਸਵਾਰੀ ਵੀ ਕਰਦਾ ਅਤੇ ਇਹ ਪੂਰੀ ਅ, ਜਿਹੜੇ ਵੀ ਇਹਨਾਂ ਨੇ ਇਹ ਰੱਖੇ ਹੋਏ ਨੇ ਘੋੜੇ, ਉਹਨਾਂ ਦੀ ਇਹ ਬਕਾਇਦਾ ਜਿਹੜੀ ਉਹ ਸੇਵਾ ਪਾਣੀ ਵੀ ਇਹ ਬੱਚਾ ਇਹ ਕਰਦਾ। ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਇਹ ਇਹ ਬੱਚਾ ਕਿਸ ਤਰ੍ਹਾਂ ਜਿਹੜਾ ਇਹ ਆਪਣੀ ਜਿਹੜੀ ਘੋੜੀ ਆ ਉਹਦੀ ਸਵਾਰੀ ਕਰਦਾ। ਸਿਰਫ ਉਮਰ ਬਾਰਾਂ ਸਾਲ, ਪਿੰਡ ਬਾਬਰਪੁਰ, ਸਹਿਜਵੀਰ ਸਿੰਘ। ਇਹ ਤੁਸੀਂ ਵੇਖ ਸਕਦੇ ਹੋ ਇਹ ਹੌਸਲਾ, ਜਿਵੇਂ ਆਪਾਂ ਕਹਿ ਦਈਏ ਕਿਸੇ ਤਰ੍ਹਾਂ ਦੀ ਇਸ ਉਮਰ ਦੇ ਵਿੱਚ ਗੱਲ ਕਰੀਏ ਜੇ ਆਪਾਂ ਤਾਂ ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਅ, ਜਾਨਵਰਾਂ ਤੋਂ ਡਰਦੇ ਨੇ, ਪਰ ਬਾਰਾਂ ਸਾਲ ਦੀ ਉਮਰ ਦੇ ਵਿੱਚ ਸਹਿਜਵੀਰ ਸਿੰਘ ਬਾਬਰਪੁਰ ਕਰਦਾ ਘੋੜਸਵਾਰੀ।
ਠੀਕ ਆ ਜੀ।
ਹਾਂਜੀ ਅ, ਸਹਿਜਵੀਰ, ਕੀ ਹਾਲ ਚਾਲ ਨੇ ਤੇਰੇ?
ਵਧੀਆ ਵਧੀਆ।
ਅੱਛਾ, ਜਿਵੇਂ ਆਪਣੀ ਤੁਸੀਂ ਉਮਰ ਵੀ ਤੁਹਾਡੀ ਬਹੁਤ ਛੋਟੀ ਹੈ, ਜਿਸ ਤਰ੍ਹਾਂ ਇਹ ਆਪਣੇ ਤੁਹਾਡੇ ਘਰੇ ਰੱਖੀ ਹੋਈ ਹੈ ਘੋੜੀ?
ਹਾਂਜੀ ਹਾਂਜੀ।
ਅੱਛਾ, ਫਿਰ ਤੂੰ ਇਹਨਾਂ ਦੀ ਦੇਖਭਾਲ ਵੀ ਤੂੰ ਕਰਦਾ ਇਹ ਘੋੜੀ ਦੀ ਨਾਲ?
ਹਾਂਜੀ ਹਾਂਜੀ।
ਅੱਛਾ, ਇਹ ਹੋਰ ਵੀ ਨੇ ਕਿ ਜਾਂ ਇੱਕ ਇਹੀ ਆ ਘੋੜੀ? ਹੈਂ?
ਹਾਂਜੀ ਦੋਸਤੋ, ਗੱਲ ਕਰੀਏ ਆਪਾਂ ਮੈਕ ਦੇ ਵਿੱਚ ਟੈਕਨੀਕਲ ਪ੍ਰੋਬਲਮ ਹੋਣ ਦੇ ਕਾਰਨ ਕਿਤੇ ਨਾ ਕਿਤੇ ਜਿਹੜੀ ਮੈਕ ਦੀ ਜਿਹੜੀ ਆਵਾਜ਼ ਆ ਉਹ ਆਪਣੇ ਨਹੀਂ ਆ ਰਹੀ ਸੀ। ਸੋ ਤੁਹਾਨੂੰ ਅਸੀਂ ਇੱਥੇ ਆਪਣੇ ਆਪ ਦੱਸ ਦਿੰਦੇ ਹਾਂ ਕਿ ਜਦੋਂ ਬੱਚੇ ਨਾਲ ਗੱਲ ਕੀਤੀ ਤਾਂ ਦੱਸਿਆ ਕਿ ਉਹਨੂੰ ਬਚਪਨ ਤੋਂ ਹੀ ਜਿਹੜਾ ਜਾਨਵਰਾਂ ਦੇ ਨਾਲ ਪਿਆਰ ਸੀਗਾ, ਮੁਹੱਬਤ ਸੀਗੀ, ਕਿਉਂਕਿ ਘਰ ਦੇ ਵਿੱਚ ਇਸ ਤੋਂ ਇਲਾਵਾ ਵੀ ਇੱਕ ਦੋ ਹੋਰ ਵੀ ਜਿਹੜੀਆਂ ਘੋੜੀਆਂ ਨੇ ਉਹ ਰੱਖੀਆਂ ਹੋਈਆਂ ਨੇ ਅਤੇ ਹੋਰ ਵੀ ਕਈ ਜਾਨਵਰ ਜਿਹੜੇ ਉਹ ਰੱਖੇ ਹੋਏ ਨੇ। ਇਸੇ ਤਰ੍ਹਾਂ ਸਹਿਜਵੀਰ ਨੇ ਦੱਸਿਆ ਕਿ ਘਰ ਦੇ ਵਿੱਚ ਕਰੀਬ ਪੰਜ ਛੇ ਸਾਲ ਦੀ ਉਮਰ ਤੋਂ ਹੀ ਉਹਨੂੰ ਜਾਨਵਰਾਂ ਦੇ ਨਾਲ ਪਿਆਰ ਸੀਗਾ ਅਤੇ ਬੜਾ ਹੀ ਉਹਨੂੰ ਸਨੇਹ ਸੀਗਾ, ਜਦੋਂ ਕਿ ਉਹ ਜਾਨਵਰਾਂ ਦੀ ਹੀ ਜਿਹੜੀ ਦੇਖਭਾਲ ਕਰਨ ਦਾ ਉਹਨੂੰ ਸ਼ੌਂਕ ਸੀਗਾ, ਜਦੋਂ ਕਿ ਉਹ ਕੋਈ ਹੋਰ ਗੇਮ ਨਹੀਂ ਸੀ ਉਹ ਖੇਡਦਾ, ਜਦੋਂ ਕਿ ਜਾਨਵਰਾਂ ਦੇ ਨਾਲ ਹੀ ਉਹਦਾ ਜਿਹੜਾ ਮੋਹ ਸੀਗਾ, ਪਿਆਰ ਸੀਗਾ। ਕਿਤੇ ਨਾ ਕਿਤੇ ਹੁਣ ਵੀ ਉਹਦਾ ਬਹੁਤ ਹੀ ਜ਼ਿਆਦਾ ਜਾਨਵਰਾਂ ਦੇ ਨਾਲ ਪਿਆਰ ਹੈ, ਤਦ ਹੀ ਉਹ ਛੋਟੀ ਉਮਰ ਦੇ ਵਿੱਚ ਉਹ ਘੋੜਸਵਾਰੀ ਉਹ ਕਰਨ ਲੱਗ ਗਿਆ ਜੀ।